ਦੇਖੋ, ਉਹ ਪਈ ਆ ਜੀ ਵਿੱਚ ਪੂਰੀ ਦੀ ਪੂਰੀ। ਇੱਥੇ ਨਾਲ ਮਤਲਬ ਪੂਰਾ ਪੂਰੀ ਜਾ ਰਿਹਾ, ਉਨੀ ਹੱਥ ਆ ਸਾਡਾ, ਉਨੀ ਮਤਲਬ ਪੀਪੀ ਡੂੰਘੀ ਆ, ਖਿੱਚੀ ਨਹੀਂ ਜਾਂਦੀ। 5 ਲੀਟਰ ਉਹ 'ਚ ਪਾਣੀ ਪੈ ਗਿਆ, 5 ਲੀਟਰ ਵਾਲੀ ਪੀਪੀ। ਚਾਰਾ ਹੋਰ ਕਿਤੇ ਕੋਈ ਨਹੀਂ ਹੈਗਾ ਯਾਰ, ਜਾਂ ਤਾਂ ਫਿਰ ਨੱਕਾ ਪੱਟਣਾ ਪਊਗਾ। ਥੱਲੋਂ ਬਹੁਤ ਮੁਸ਼ਕਲ ਨਿਕਲੂ ਫਿਰ, ਥੱਲੋਂ ਤਾਂ ਚਿੱਬਾ ਨਹੀਂ ਹੋਣੀ ਇਹਨੇ।
ਸਤਿ ਸ਼੍ਰੀ ਅਕਾਲ ਜੀ, Ghuman Vlog ਸਾਰਿਆਂ ਦਾ ਸਵਾਗਤ ਕਰਦੇ ਆ ਜੀ। ਉਮੀਦ ਕਰਦੇ ਆ ਸਭ ਠੀਕ ਠਾਕ ਹੋਵੋਗੇ ਜੀ। ਅੱਜ ਆਏ ਆ ਜੀ ਆਪਣੇ ਅਸੀਂ ਖੇਤ। ਅਸੀਂ ਅੱਜ ਕਰ ਰਹੇ ਹਾਂ ਆਪਣਾ ਖੇਤ ਦਾ ਥੋੜ੍ਹਾ ਜਿਹਾ ਕੰਮ ਤੇ ਸਾਡੀ ਮਤਲਬ ਇਹ ਭੜੋਲੀ ਆ, ਚੁਬੱਚੇ ਚੋਂ ਭੜੋਲੀ ਪਾਣੀ ਵਾਲੀ ਬਣਾਈ ਹੋਈ ਆ। ਇਹਦਾ ਪਾਣੀ ਦੋਨੇ ਪਾਸੇ ਜਾਂਦਾ, ਇੱਧਰ ਨੂੰ ਵੀ, ਖੱਬੇ ਪਾਸੇ ਵੀ ਜਾਂਦਾ, ਸੱਜੇ ਪਾਸੇ ਵੀ ਜਾਂਦਾ। ਇਹਦੀ ਜਾਲੀ ਟੁੱਟ ਗਈ ਤੀ। ਜਾਲੀ ਟੁੱਟਣ ਕਰਕੇ ਅਸੀਂ ਆਖਿਆ ਵੀ ਇਹਦੇ ਵਿੱਚ ਸਰੀਏ ਲੱਗਦੇ ਹੁੰਦੇ ਨੇ ਜਾਂ ਜਾਲੀ ਲਾ ਦਿੰਦਾ ਹੁੰਦਾ ਵੀ ਮਤਲਬ ਕੋਈ ਚੀਜ਼ ਛੋਟੀ ਮੋਟੀ ਇਹਦੇ ਵਿੱਚ ਨਾ ਲੰਘੇ। ਉਹ ਥੋੜ੍ਹੇ ਕੁ ਦਿਨ ਪਹਿਲਾਂ ਟੁੱਟੀ ਤੀ ਇਹ ਜਾਲੀ। ਸਾਨੂੰ ਐਂ ਤੀ ਵੀ ਚਲੋ ਇੱਕ ਦੋ ਦਿਨਾਂ 'ਚ ਇਹਨੂੰ ਲਾ ਦਿੰਦੇ ਹਾਂ। ਅਸੀਂ ਇੱਕ ਦਿਨ ਸਪਰੇਅ ਕਰ ਰਹੇ ਤੇ ਸਪਰੇਅ ਕਰਕੇ ਹਟੇ ਤੇ ਉਦੋਂ ਬਾਅਦ ਅਸੀਂ ਕਿਤੇ ਆਹ ਜਦੋਂ ਸਪਰੇਅ ਕਰਕੇ ਹਟਦੇ ਹੁੰਦੇ ਹਾਂ, ਹੱਥ ਪੈਰ ਧੋਣ ਲੱਗ ਗਏ ਮੋਟਰ ਚਲਾ ਕੇ। ਇੱਥੇ ਜੇ ਆਪਣਾ ਨੌਕਰ ਵੀ ਹੱਥ ਪੈਰ ਧੋ ਰਿਹਾ ਤੇ ਉਹ ਕਿਤੇ ਉਹ ਤੋਂ ਮਾੜੀ ਜਿਹੀ ਪੀਪੀ ਹੱਥ 'ਚੋਂ ਫਿਸਲ ਗਈ, ਨਾਲ ਦੀ ਨਾਲ ਮੋਟਰ ਚੱਲਣ ਕਰਕੇ ਇਹਦੇ ਵਿੱਚ ਲੰਘ ਗਈ ਪੂਰੀ ਦੀ ਪੂਰੀ ਤੀ। ਇਹ ਭੜੋਲੀ ਆਪਣੀ 9 ਇੰਚ ਭੜੋਲੀਆਂ ਨੇ, ਪੀਪੀ ਵੀ ਕਾਫੀ ਐਡੀ ਹੁੰਦੀ ਜਿਹੜੀ ਪਲਾਸਟਿਕ ਦੀ ਵੱਡੇ ਮੂੰਹ ਵਾਲੀ ਪੀਪੀ ਕਹਿੰਦੇ ਹੁੰਦੇ ਅਸੀਂ ਉਹਨੂੰ। ਉਹ ਲੰਘ ਗਈ। ਪਹਿਲਾਂ ਤਾਂ ਸਾਨੂੰ ਉੱਦੇ ਦਾ ਐਂ ਪਤਾ ਨਹੀਂ ਲੱਗਿਆ ਵੀ ਇਹ ਖੱਬੇ ਸਾਈਡ ਪਾਣੀ ਜਾਂਦਾ ਉੱਧਰ ਲੰਘ ਗਈ ਕਿ ਸੱਜੇ ਸਾਈਡ ਪਾਣੀ ਜਾਂਦਾ ਉੱਧਰ ਲੰਘ ਗਈ। ਫਿਰ ਅਸੀਂ ਨੇ ਇੱਕ ਦਿਨ ਮੋਟਰ ਚਲਾ ਕੇ ਹੌਲੀ ਹੌਲੀ ਚੈੱਕ ਕਰਿਆ ਦੋਵੇਂ ਨੱਕੇ ਖੋਲ੍ਹ ਕੇ। ਜਦੋਂ ਅਸੀਂ ਨੇ ਇੱਥੋਂ ਜਿਵੇਂ ਮੈਂ ਖੜ੍ਹਾ ਸੱਜੇ ਆਪਣੇ ਖੱਬੇ ਸਾਈਡ ਵਾਲਾ ਨੱਕਾ ਚੈੱਕ ਕਰਿਆ, ਉੱਧਰ ਤਾਂ ਉਹ ਗਈ ਨਹੀਂ, ਸੱਜੇ ਸਾਈਡ ਵਾਲੇ ਨੱਕੇ ਵੱਲ ਵਗ ਗਈ। ਅਸੀਂ ਨੇ ਫਿਰ ਖੱਬੇ ਸਾਈਡ ਵਾਲਾ ਨੱਕਾ ਬੰਦ ਕਰਕੇ ਸੱਜੇ ਸਾਈਡ ਵਾਲੇ ਨੱਕੇ ਵੱਲ ਹੌਲੀ ਹੌਲੀ ਉਹਨੂੰ ਪਾਣੀ ਦੇ ਉਹਦੇ ਨਾਲ ਦਬਾਅ ਨਾਲ ਉਹਨੂੰ ਸਿਰੇ ਨੱਕੇ 'ਤੇ ਲੈ ਗਏ। ਵਿਚਾਰਲੇ ਨੱਕੇ ਤੋਂ ਕੱਢ ਲਈ, ਕਿਉਂ ਵਿਚਾਰਲੇ ਨੱਕੇ ਵਿੱਚ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਵਿਚਾਰਲੇ ਨੱਕੇ ਵਿੱਚ ਤਾਂ ਉਹ ਲਿਕੜਦੀ ਨਹੀਂ ਤੀ, ਕਿਉਂ ਪੂਰੀ ਦੀ ਪੂਰੀ ਭੜੋਲੀਆਂ ਵਿੱਚੋਂ ਕੱਢਣੀ ਬਹੁਤ ਔਖੀ ਹੁੰਦੀ, ਕੋਈ ਚੀਜ਼ ਜੇ ਡਿੱਗ ਜੇ। ਇਹ ਵੀ ਸਾਡੀ ਊਂ ਤਾਂ ਅਸੀਂ ਲਾਈ ਰਹੇ ਤੇ ਸੀਮੈਂਟ ਦੇ ਸਰੀਏ, ਸਾਡੀ ਘੋਲ ਹੋ ਗਈ ਵੀ ਚੱਲ ਕੱਲ੍ਹ ਨੂੰ ਲਾ ਦਿੰਦੇ ਹਾਂ, ਵੀ ਅੱਜ ਸਪਰੇਅ ਦਾ ਨਿਬੇੜ ਦਿੰਦੇ ਹਾਂ। ਅੱਗੇ ਤਾਂ ਅਸੀਂ ਇਹਦੇ 'ਚ ਬੱਚੇ ਤੇ ਕੋਈ ਖਾਲੀ ਚੀਜ਼ ਬਹੁਤ ਘੱਟ ਧਰਦੇ ਹੁੰਦੇ ਹਾਂ ਵੀ ਵਿੱਚ ਨਾ ਲੰਘ ਜੇ, ਤੇ ਸਰੀਏ ਲੱਗੇ ਹੁੰਦੇ ਨੇ, ਜੇ ਡਿੱਗ ਵੀ ਪਵੇ ਸਰੀਆਂ 'ਚ ਫਸ ਜਾਂਦੀ ਹੈ। ਜਾਲੀ ਟੁੱਟਣ ਕਰਕੇ ਵਿੱਚ ਲੰਘ ਗਈ। ਹੁਣ ਅਸੀਂ ਉਹਨੂੰ ਕਾਫੀ ਵੀ ਉਹਦੇ ਨਾਲ ਪਾਣੀ ਦੇ ਪ੍ਰੈਸ਼ਰ ਨਾਲ ਹੌਲੀ ਹੌਲੀ ਸਿਰੇ ਲਾ ਲਈ ਉੱਥੇ। ਹੁਣ ਅਸੀਂ ਉਹਨੂੰ ਅੱਜ ਕੱਢ ਰਹੇ ਹਾਂ, ਦੇਖਦੇ ਹਾਂ ਵੀ ਸਾਨੂੰ ਕੱਢਣ ਤੇ ਕਿੰਨਾ ਸਮਾਂ ਖਾਂਦੀ ਆ, ਕਿੰਨੇ ਚਿਰ 'ਚ ਨਿਕਲਦੀ ਆ। ਜੇ ਉਹਨੂੰ ਨਾ ਕੱਢਿਆ ਫਿਰ ਇਹ ਸਾਡੀ ਆਹ ਸਾਰੀ ਲਾਈਨ ਖਰਾਬ ਹੋ ਜਾਊਗੀ, ਇੱਧਰ ਪਾਣੀ ਜਾਂਦਾ ਨਹੀਂ ਹੁਣ ਮੋਟਰ ਦਾ। ਹੁਣ ਉਹਨੂੰ ਅਸੀਂ ਕੱਢਦੇ ਹਾਂ, ਨਾਲੇ ਦਿਖਾਉਂਦੇ ਹਾਂ ਵੀਡੀਓ 'ਚ ਵੀ ਉਹਨੂੰ ਕਿਵੇਂ ਕੱਢਦੇ ਹਾਂ, ਕਿੰਨੀ ਕੁ ਸੱਤ ਉਹ ਕਰਦੀ ਆ, ਕੋਸ਼ਿਸ਼ ਨਾਲ ਨਿਕਲਦੀ ਆ। ਸੰਦ ਸੁੰਦ ਵੀ ਅਸੀਂ ਲਿਆਂਦੇ, ਸੱਬਲ ਲਿਆਂਦੀ ਹੋਈ ਆ। ਇਹ ਸਾਡਾ ਪਹਿਲਾ ਨੱਕਾ ਇੱਧਰ ਨੂੰ, ਇਹ ਨੱਕੇ ਵਿੱਚੋਂ ਅਸੀਂ ਹੁਣ ਉਹਨੂੰ ਗਾਹਾਂ ਲੈ ਗਏ। ਇੱਥੋਂ ਤਾਂ ਦੋਏ ਹੱਥ ਪੈਂਦੇ ਨੇ, ਜਾਂ ਤਾਂ ਭੰਨ ਤੋੜ ਕਰਨੀ ਪਊ। ਭੰਨ ਤੋੜ ਤੋਂ ਅਸੀਂ ਉਹ ਰੱਖਦੇ ਹਾਂ ਵੀ ਦੁਬਾਰੋਂ ਭੰਨ ਤੋੜ ਕਰਕੇ ਫਿਰ ਕਿੰਨੀ ਹੋਰ ਮਿਹਨਤ ਤੇ ਕਰਨੀ ਪਊਗੀ ਦੁਬਾਰੋਂ ਨੱਕਾ ਬਣਾਉਣ ਵਾਸਤੇ। ਹੁਣ ਅਸੀਂ ਸੋਚਦੇ ਹਾਂ ਵੀ ਇਹਨੂੰ ਉੱਧਰ ਸਿਰੇ ਲੈ ਗਏ ਵੀ ਮਤਲਬ ਤਰੀਕੇ ਨਾਲ ਉੱਧਰਲੇ ਸਿਰੇ ਕੱਢਾਂਗੇ ਇਹਨੂੰ। ਅੱਜ ਦਿਖਾ ਰਹੇ ਹਾਂ, ਕੱਢਦੇ ਵੀ ਹਾਂ, ਵੀਡੀਓ 'ਚ ਬਣੇ ਰਹੋ।
ਨੱਕਾ ਖੋਲ੍ਹਦੇ ਆ, ਨੱਕਾ ਖੋਲ੍ਹ ਕੇ ਹੁਣ ਦੇਖਦੇ ਆ ਉਹ, ਕਿਉਂ ਇਹਦੇ ਵਿੱਚ ਹੱਥ ਪੈਣ ਨੂੰ ਵੀ ਪੂਰੀ ਪੂਰੀ ਜਗ੍ਹਾ, ਜੇ ਖੁੱਲ੍ਹੀ ਜਗ੍ਹਾ ਹੋਵੇ ਫਿਰ ਤਾਂ ਅਸੀਂ 1 ਮਿੰਟ 'ਚ ਕੱਢ ਦਿੰਦੇ। ਨੱਕਾ ਖੋਲ੍ਹ ਲਿਆ ਸੀ ਨੇ, ਧਰਤਾ ਪਰੇ। ਤੇ ਉਹ ਪਈ ਆ, ਦਿਲਪ੍ਰੀਤ ਦਿਖਾਈ। ਦੇਖੋ ਉਹ ਪਈ ਆ ਜੀ ਵਿੱਚ ਪੂਰੀ ਦੀ ਪੂਰੀ। ਉਧਰੋਂ ਚੁਬੱਚੇ ਵਿੱਚ ਦੀ ਭੜੋਲੀਆਂ 'ਚ ਕ੍ਰਾਸ ਹੋ ਕੇ ਉਰੇ ਆ ਗਈ। ਲਿਆਂਦੀ ਆ ਪਾਣੀ ਦੇ ਪ੍ਰੈਸ਼ਰ ਨਾਲ ਹੌਲੀ ਹੌਲੀ। ਜੇ ਥੋੜ੍ਹੀ ਜਿਹੀ ਵੱਡੀ ਚੀਜ਼ ਹੁੰਦੀ ਫਿਰ ਨਿਕਲਣੀ ਵੀ ਨਹੀਂ ਤੇ ਇਹਨੇ ਸਾਰੀ ਪਾਈਪ-ਲਾਈਨ ਖਰਾਬ ਕਰ ਦਿੰਦੀ ਸਾਡੀ। ਦੇਖ ਵੀ ਕਿ ਹੁਣ ਕਿਸ ਤਰੀਕੇ ਨਾਲ, ਜਦ ਮੈਂ ਭੰਨ ਲਾ, ਭੜੋਲੀ ਨਾ ਤੋੜ ਦੀਂ। ਜਦ ਤਾਂ ਪਾਣੀ ਕੱਢ ਲਾ ਸੱਬਲ ਨਾਲ, ਵਿੰਗੀ ਪੀਪੀ ਕਰਕੇ ਕੱਢ ਲਾਂਗੇ ਆਪਾਂ। ਜੇ ਸਿੱਧੀ ਦੀ ਸਿੱਧੀ ਨਿਕਲ ਜੇ ਤਾਂ ਦੇਖ। ਰੋਜ਼ ਕਰਕੇ ਜਾਂਦੇ ਆ, ਇਹਨੂੰ ਉਰੇ ਲਿਆਉਣ ਤੱਕ ਕੋਸ਼ਿਸ਼ ਕਰੀ ਇਹਦੀ। ਕਿਉਂ ਵੀਡੀਓ 'ਚ ਵੀ ਦਿਖਾ ਦਿੰਦੇ, ਵੀਡੀਓ 'ਚ ਮਤਲਬ ਇਹ ਥੱਲੇ ਅੰਡਰਗਰਾਉਂਡ ਪਾਈਪ ਆ, ਵੀਡੀਓ 'ਚ ਤਾਂ ਫਿਰ ਇਹਦਾ ਕੁਝ ਦਿਖਦਾ ਨਹੀਂ। ਜਦੋਂ ਸਿਰੇ ਹੁਣ ਇੱਧਰਲੇ ਪਾਸੇ ਆ ਗਈ ਇਹ ਨੱਕੇ ਦੇ, ਫਿਰ ਹੁਣ ਦਿਖਾਵਾਂਗੇ ਤੁਹਾਨੂੰ ਕੱਢਦੇ ਸਾਰੀ।
ਪਾਣੀ ਕੱਢਣਾ ਟੇਢੀ ਕਰਨਾ। ਬਸ ਉਹ ਪਰਲੀ ਕਿਨਾਰੀ ਤੇ ਮਾਰੂ।
ਮੈਂ ਆਪੇ ਮਾਰੂੰਗਾ, ਭੜੋਲੀ ਵੀ ਭੰਨਣ ਤੋਂ ਬਚਾਉਣੀ ਆ। ਮਾੜਾ ਤੂੰ ਹੱਥ ਕੱਢ ਕੇ ਨਾ ਵਿੱਚ, ਮੈਂ ਆਪੇ ਕਰਦਾ ਹਿੱਲਾ ਇਹਦਾ। ਤੂੰ ਹੱਥ ਬਾਹਰੇ ਆ ਜਾ ਕਰਾਂ, ਬਾਹਰੇ ਆ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਫੜ ਕੇ ਰੱਖਣੀ ਪਊ ਇਹ। ਥੱਲੇ ਨਾ ਵਗ ਜਾ।
ਫੜ, ਥੱਲੇ ਨਹੀਂ ਜਾਣ ਦਿੰਦਾ ਮੈਂ, ਤੂੰ ਬਾਹਰੇ ਆ ਕੇ ਨਾ। ਹੁਣ ਸਿੱਧੀ ਹੋ ਗਈ ਇਹ, ਜਾਂ ਥੱਲੇ ਵਗ ਗਈ ਥੋੜ੍ਹੀ ਜਿਹੀ। ਹੁਣ ਜੇ ਪਾਣੀ ਡੁੱਲ ਜੇ, ਪਾਣੀ ਆਪਾਂ ਮਤਲਬ ਜੇ ਪਾਣੀ ਨਿਕਲ ਜੇ ਚੋਂ ਤਾਂ ਉਹ ਕਰ ਲੈਣ। ਰੱਸੀ ਇਸ ਹਿਸਾਬ ਨਾਲ ਕਿਸੇ ਨਾਲ ਪੈਂਦੀ ਨਹੀਂ।
ਨਾ।
ਉਧਰੋਂ ਤਾਂ ਭੜੋਲੀਆਂ ਚੋਂ ਆ ਗਈ।
ਮੈਂ ਲੀਟਰ ਲਿਆਉਣਾ ਥੋੜ੍ਹਾ ਡੱਬਾ।
ਡੱਬਾ ਲਿਆ ਜਦ ਕਿਸੇ ਸਕੀਮ ਨਾਲ ਪਾਣੀ ਕੱਢ ਇਹਦਾ।
ਪਾਣੀ ਕੱਢ ਦਿੰਦੇ ਆ, ਹੌਲੀ ਹੋ ਜੂ ਫਿਰ ਪਾਣੀ।
ਪਾਣੀ ਹੌਲੀ ਹੋ ਗਈ ਫਿਰ ਉੱਪਰ ਨੂੰ ਉੱਠੂ। ਹੁਣ ਭਾਰੀ ਹੱਥ ਨਾਲ ਆਪਣਾ ਓਨਾ ਜ਼ੋਰ ਨਹੀਂ ਭਰਦਾ, ਡੂੰਘਾ ਕੰਮ ਆ। ਲੀਟਰ ਲੈ ਆ ਬਾਈ, ਗਲਾਸ ਆਪਣਾ ਵਿੱਕੀ ਗਲਾਸ ਵੀ ਚੱਕ ਲਿਆ, ਉਹਦਾ ਪਹਿਲਾਂ ਪੀਪੀ ਦਾ ਪਾਣੀ ਕੱਢਦੇ ਆ। ਤੇ ਜਦੋਂ ਹੱਥ ਪਾਉਣੇ ਆ ਇੱਥੇ ਨਾਲ ਮਤਲਬ ਪੂਰਾ ਪੂਰੀ ਜਾ ਰਿਹਾ, ਉਨੀ ਹੱਥ ਆ ਸਾਡਾ, ਉਨੀ ਮਤਲਬ ਪੀਪੀ ਡੂੰਘੀ ਆ, ਖਿੱਚੀ ਨਹੀਂ ਜਾਂਦੀ। 5 ਲੀਟਰ ਉਹ 'ਚ ਪਾਣੀ ਪੈ ਗਿਆ, 5 ਲੀਟਰ ਵਾਲੀ ਪੀਪੀ ਆ ਵੱਡੇ ਮੂੰਹ ਵਾਲੀ ਪਲਾਸਟਿਕ ਦੀ। ਹੁਣ ਜਿਵੇਂ ਗਲਾਸ ਆ, ਗਲਾਸ ਦਾ ਪਾਣੀ ਤਾਹਾਂ ਮਾਰੂ ਕੱਢ ਕੇ, ਜੇ ਵਿੱਚ ਗਿਰ ਪਿਆ ਉਹ ਪੀਪੀ ਨਹੀਂ ਨਿਕਲ ਰਹੀ।
ਤਾਂ ਚਕਾਊ ਇਹ।
ਤਾਂ ਫਿਰ ਹੱਥ ਨਾਲ ਗਲਾਸ ਤਾਂ ਫੜਾ ਮੈਨੂੰ। ਲੈ। ਹੁਣ ਪੀਪੀ ਫਿਰ ਤਾਂ ਚੱਕ, ਨਿਕਲੂਗੀ ਤਾਂ ਬਹੁਤ ਮੁਸ਼ਕਲ ਇਹ।
ਹੁਣ ਇਹ ਕਿ ਜਿਹਦਾ ਲੋਹੇ ਦੀ ਪੀਪੀ ਹੋਵੇ, ਸੱਬਲ ਮਾਰ ਕੇ ਭੰਨ ਦਿੰਦੇ, ਪਲਾਸਟਿਕ ਦੇ ਫੁੱਟਣੀ ਨਹੀਂ, ਭੜੋਲੀ ਨਾ ਫੁੱਟ ਜੇ। ਭੜੋਲੀ ਦਾ ਵੀ ਬਚਾਓ ਕਰਨਾ, ਪੀਪੀ ਵੀ ਕੱਢਣੀ ਆ।
ਸਾਰ ਕੋ ਫਾਇਦਾ।
ਫੇਰ ਤਾਂ ਉਹ ਕਰ ਲਈਏ, ਉੱਥੇ ਜਾ ਕੇ ਫੇਰ ਬਚ ਗਈ ਨਾ।
ਇਹ ਫਾਇਦਾ ਇੱਕ ਨਾਲੀ ਜੋ ਹੈ।
ਕਿਨਾਰੀ ਤਾਂ ਫਿਰ ਉਹਦਾ ਤੈਨੂੰ ਦੱਸਿਆ ਵੀ ਜਿਹੜਾ ਆਪਣਾ ਉੱਪਰ ਉਹਦਾ ਮੂੰਹ ਪਾਇਆ ਉਹ ਛੋਟਾ, ਪਾਣੀ ਦਾ ਪ੍ਰੈਸ਼ਰ ਨਾਲ ਆ ਜਾਂਦਾ। ਹੁਣ ਪੀਪੀ ਵੱਡੀ ਆ, ਉਸ ਫਸਦੀ ਆ। ਇੱਕ ਪਾਣੀ ਦੀ ਭਰ ਗਈ, ਜੇ ਪਾਣੀ ਦੀ ਨਾ ਭਰੀ ਹੁੰਦੀ ਫਿਰ ਤਾਂ ਚਿੱਪੀ ਕਰ ਲੈਂਦੇ ਪਲਾਸਟਿਕ ਦੀ ਪੀਪੀ ਆ।
ਕੱਢਾ ਕੇ ਦੱਸਿਆ ਜੀ।
ਇੱਕ ਮਿੰਟ, ਇੱਕ ਮਿੰਟ, ਦਾਤੀ ਨਾ ਖਾ ਲਈ। ਚਾਰਾ ਹੋਰ ਕਿਦਾ ਕੋਈ ਨਹੀਂ ਹੈਗਾ ਯਾਰ, ਜਦ ਫਿਰ ਨੱਕਾ ਪੱਟਣਾ ਪਊਗਾ।
ਸਰਦੀ ਬਾਈ।
ਨੱਕਾ ਪੱਟ ਕੇ ਤਾਂ ਐਂ ਫਿਰ ਭੜੋਲੀ ਵੀ ਭੰਨਣੀ ਪਊਗੀ ਹੁਣ ਐ ਵੀ।
ਖੜ ਜਾ ਇੱਕ ਮਿੰਟ।
ਜੇ ਲਿਕੜਿਆ ਵੀ ਭੜੋਲੀ ਵੀ ਬਚੂਗੀ।
ਕੱਟਾ ਕਿ ਨਹੀਂ ਸਾਨੂੰ।
ਇੱਧਰਲੇ ਪਾਸੋਂ ਦੀ ਹੱਥ ਪਊ ਤੇਰਾ, ਇੱਧਰ ਦੀ ਪੈਂਦਾ।
ਇੱਕ ਮਿੰਟ, ਇੱਕ ਮਿੰਟ, ਮੈਂ ਸਾਫ਼ ਕਰ।
ਉਹਦੇ ਤਾਂ ਖਿੱਚ ਲਈ ਤੈਂ ਮਾੜੀ।
ਖਿੱਚਣਾ ਇੱਥੇ ਉੱਪਰ ਪਾਣੀ ਨਾਲ ਉੱਪਰ ਤੇ ਸਾਰੀ ਇਹ ਨੀਚੇ ਹੋ ਗਈ ਨਾ, ਥੱਲੇ ਤੱਕ ਦੇ ਉਹਦਾ ਪਾਣੀ ਨਿਕਲ ਜਾਂਦਾ, ਉਸ ਪੈਂਦਾ ਵਿੱਚ ਦਾ।
ਐ ਤੋੜ ਦਿੰਦੇ ਸੱਬਲ ਨਾਲ, ਐ ਤੋੜ ਸੱਬਲ ਨਾਲ, ਐ ਤਿੰਨ ਅੜਕ ਤੋੜ ਕੇ ਗਾਹਾਂ ਨਾ ਲੱਗ ਜੇ ਨਾ।
ਹੋਰ।
ਨਹੀਂ ਆਊਗਾ ਕੰਮ, ਪਾਣੀ ਤਾਂ ਲਿਕੜਿਆ ਕੁਛ ਦੇਖ।
ਹਾਂ।
ਪਾਣੀ ਤਾਂ ਲਿਕੜਿਆ, ਐ ਤੋੜ ਇਹਨੂੰ।
ਵਿੱਚ ਪੈ
ਹੁਣ ਕਰ, ਹੁਣ ਕਰੀ ਹੱਥ ਬਾਈ, ਮੈਂ ਸੱਬਲ ਇੱਧਰ ਲਾ ਲਈ, ਸੱਬਲ ਇੱਧਰ ਵਿੰਗੀ ਕਰਤੀ। ਹੁਣ ਵਿੰਗੀ ਕਰਕੇ ਖਿੱਚ ਕੇ ਦੇਖ, ਥੋੜਾ ਪਾਣੀ ਵੀ ਲਿਕੜਿਆ ਚੋਂ।
ਹੱਥ ਘੱਟ ਜਾਂਦਾ।
ਹੈਂ, ਹੱਥ ਤਾਂ ਮੈਨੂੰ ਪਤਾ ਘੱਟ ਜਾਂਦਾ ਪੂਰਾ ਪੂਰੀ ਆ।
ਪੂਰਾ ਪਹਿਲਾਂ ਪੂਰਾ ਵਗਦਾ।
ਹਾਂ।
ਘੱਟ ਜਾਂਦਾ।
ਕੱਢਾਂ ਸੱਬਲ ਸਿਰ?
ਸੱਬਲ ਕੱਢੋ। ਇੱਕ ਕਿਨਾਰੀ ਫਸੀ ਪਈ ਆ ਸਾਲੀ ਦੀ।
ਉਹ ਫਸੀ ਪਈ ਆ, ਉੱਪਰਲੀ ਭੜੋਲੀ ਦਾ ਮੂੰਹ ਛੋਟਾ।
ਨਾ, ਉੱਪਰਲੀ ਦਾ ਆਊ।
ਹਾਂ।
ਉੱਪਰਲੀ ਦਾ ਨਿਕਲੂ।
ਉੱਪਰ ਤਾਂ ਕੱਢ ਫਿਰ ਇਹਨੂੰ।
ਵੀ ਇਹ ਸੱਬਲ ਬੜਾ।
ਲੈ ਸੱਬਲ ਚੱਕ।
ਠੀਕ ਕਰਾ ਨੂੰ ਮੜੀ।
ਉਹ ਨਾ ਭੜੋਲੀ ਦੇ ਨਾ ਬੰਨਦੀ ਫਿਰ।
ਨਾ।
ਫਿਰ ਤਾਂ ਸਾਰੀ ਪੱਟ ਪਟੀਆ ਕਰਨਾ ਪਈ ਆਪਾਂ ਨੂੰ। ਆਏ ਆਏ ਕੱਢ। ਉਹ ਕਿਨਾਰੀ ਫਸੀ ਵੇਲੇ ਨੂੰ ਤਾਂ ਐ ਚੱਕਦੇ, ਐ ਚੱਕਦੇ। ਲੈ ਮੈਨੂੰ ਫੜਾ, ਨਹੀਂ ਮੈਂ ਚੱਕਾਂ। ਛੱਡ, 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 ਛੱਡ ਤੂੰ।
ਆ ਗਈ, ਆ ਗਈ।
ਛੱਡ। ਲੈ। ਖੜ ਜਾ, ਖੜ ਜਾ। ਆ ਗਈ ਹੁਣ, ਆ ਗਈ ਹੁਣ। ਹੁਣ ਦੇਖ, ਹੁਣ ਖਿੱਚੀ ਤਾਂ ਸਿੱਧੀ ਸਿੱਧੀ, ਉਹ ਕਿਨਾਰੀ ਕੱਢਤੀ ਆਪਾਂ।
ਹੁਣ ਆ ਜੂਗੀ।
ਜਿੰਨੀ ਤਾਂ ਆਉਂਦੀ ਉਨੀ ਖਿੱਚ, ਫਿਰ ਦੇਖਦੇ ਆ ਇਹਦਾ ਇਲਾਜ।
ਐਵੇਂ ਜੋ ਕਰਿਆ ਹਲੇ ਹਲਿਆ ਹਲਿਆ ਕੇ ਖਿਸਕਾ ਕੇ ਕਿਰਾ ਉਹ ਚੋਂ ਕੱਢ ਲਾ ਥੱਲੜੀ ਚੋਂ ਯਾਰ, ਉੱਪਰਲੀ ਚੋਂ ਆ ਗਈ, ਉੱਪਰਲੀ ਚੋਂ ਤਾਂ ਫਿਰ ਮੈਂ ਵੀ ਹੱਥ ਪਵਾ ਲੂੰ ਤੇਰੇ ਨਾਲ। ਹੁਣ ਦੋਵਾਂ ਦਾ ਹੱਥ ਥੱਲੇ ਪੈਂਦਾ ਨਹੀਂ ਹੈਗਾ। ਕੱਢ ਦੇ, ਉੱਪਰ ਹੀ ਨਹੀਂ ਪਾਣੀ, ਨੀਚੇ ਦਾ ਫਿਰ ਉਹ ਵਿੱਚੇ ਪਈ ਜਾਊ ਉਹਦੇ। ਇੱਧਰ ਡੋਲ ਦੇਣਾ ਤੇਰੇ, ਗਿੱਲਾ ਨਾ ਹੋਵੇ ਤੇਰੇ ਤੇ।
ਫੜੇ ਉੱਧਰ ਦੇ ਤੂੰ ਗਲੀ ਅੱਛਾ।
ਕਰ ਦੇ, ਇੱਧਰ ਹੀ ਫੜਾ ਦਿਆ ਕਰ।
ਲੈ ਹੁਣ ਫੜ ਲਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਛੱਡ ਦੇ, ਤੂੰ ਛੱਡ ਦੇ ਆਪਦਾ ਹੱਥ। ਗਲਾਸ ਵੀ ਨਹੀਂ ਲੰਘਦਾ ਇਹਦੇ ਵਿੱਚ ਦੀ ਤਾਂ।
ਉਰਲੇ ਪਾਸੋਂ ਹੀ ਨਿਕਲੂ, ਉਰਲੇ ਪਾਸੋਂ ਨਹੀਂ ਕੱਢੋ।
ਨਹੀਂ, ਐਂ ਚਿੱਬਾ ਕਰ ਲਾ ਗਲਾਸ, ਸਿੱਧਾ ਕਰ ਲਾਂਗੇ ਫਿਰ। ਲੈ ਭਰ ਹੋਰ। ਜਦੋਂ ਇਹਨੇ ਪਾਣੀ ਕੱਢਤਾ ਗਲਾਸਾਂ ਨਾਲ, ਐਂ ਚਿੱਬਾ ਕਰ ਲਾ ਗਲਾਸ, ਕੁਝ ਨਹੀਂ ਹੁੰਦਾ ਹੈ। ਸਿੱਧਾ ਕਰ ਲਾਂਗੇ, ਹੋਰ ਲਿਆਵਾਂ ਗਲਾਸ। ਫਿਰ ਇਹ ਚਿੱਬੀ ਹੋ ਜੂ ਪੀਪੀ। ਪੰਜ ਚਾਰ ਗਲਾਸ ਪਾਣੀ ਦੇ ਨਿਕਲ ਗਏ ਚੋਂ। ਹੁਣ ਇਹ ਪਾਣੀ ਉਹਨੂੰ ਉਹ ਨਹੀਂ ਹੋਣ ਦਿੰਦਾ। ਚਲੋ, ਜੇ ਲੋਹੇ ਦੀ ਹੁੰਦੀ ਫਿਰ ਮਾੜੀ ਸੱਬਲ ਮਾਰਦੇ ਭੰਨ ਦਿੰਦੇ, ਪਲਾਸਟਿਕ ਦੀ ਉੱਥੇ ਹੀ ਆ ਜਾਂਦੀ ਹੈ ਤੇ ਪਲਾਸਟਿਕ ਦੀ ਪੀਪੀ ਫੁੱਟਦੀ ਨਹੀਂ ਹੁੰਦੀ। ਥੱਲੇ ਭੜੋਲੀ ਪਹਿਲਾਂ ਫੁੱਟੂਗੀ, ਪੀਪੀ ਬਾਅਦ ਚ ਫੁੱਟੂ, ਨੁਕਸਾਨ ਹੋਊ ਫਿਰ ਆਪਣਾ। ਜਮੀ ਖਾਲੀ ਕਰ ਦੇ। ਜਿਵੇਂ ਹੁਣ ਗਲਾਸ ਗਿਰ ਜੇ, ਗਲਾਸ ਤਾਂ ਇਹ ਪਾਣੀ ਤਾਂ ਮਾਰਦਾ, ਹਲਕਾ ਹੁੰਦਾ ਗਲਾਸ।
ਗਲਾਸ ਹੁੰਦਾ ਕੱਢ
ਗਲਾਸ ਹੁੰਦਾ ਪਾਣੀ ਆਪੇ ਬਾਹਰ ਕੱਢ ਦਿੰਦਾ। ਪੀਪੀ ਉਹ ਪਾਣੀ ਦੀ ਪਹਿਲਾਂ ਭਰ ਜਾਂਦੀ, ਤਾਂ ਨਹੀਂ ਨਿਕਲਦੀ। ਜੇ ਖਾਲੀ ਪੀਪੀ ਹੋ ਜੇ ਫਿਰ ਤਾਂ ਕੱਢ ਦਿੰਦਾ।
ਗਲਾਸ ਤਾਂ ਡਰ ਵੀ ਨਹੀਂ ਟਿਕ ਵੀ ਸਕਦਾ।
ਹਾਂ, ਗਲਾਸ ਤਾਂ ਕੱਢ ਦਿੰਦਾ, ਗਲਾਸ ਤਾਂ ਕਈ ਵਾਰ ਡਿੱਗਿਆ ਚ ਬੱਚੇ ਜਦ ਆਪਣੇ ਸਰੀਏ ਲੱਗੇ ਹੁੰਦੇ ਨੇ। ਗਲਾਸ ਦੂਏ ਪਾਸੇ ਨੱਕੇ 'ਚ ਆ ਜਾਂਦਾ ਜੀ। ਹੁਣ ਆਹ ਉਰੇ ਆਪਣਾ ਨੱਕਾ।
ਉਰਲੇ ਪਾਸੇ ਦੀ।
ਹਾਂ, ਲੈ। ਫਿਰ ਚੱਕਣੀ ਵੀ ਤੈਨੂੰ ਆਸਾਨ ਰਹਿ ਜੂ, ਭਾਰੀ ਕਰਕੇ ਨਹੀਂ ਚੱਕੀ ਜਾਂਦੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹੁਣ ਦੇਖ ਚੱਕ ਕੇ।
ਮੈਨੂੰ ਗੁੱਸਾ ਆ ਰਿਹਾ ਤੇ ਮੇਰਾ ਜ਼ੋਰ ਲੱਗ ਰਿਹਾ ਹੈ।
ਕਿੱਥੇ ਆ ਗਈ? ਆ ਗਈ। ਪਾਣੀ ਕੱਢ ਗਲਾਸ ਨਾਲ, ਮੈਨੂੰ ਫੜਾ ਤੂੰ, ਗਲਾਸ ਨਾਲ ਪਾਣੀ ਕੱਢ ਇਹਦਾ।
ਲੈ ਛੱਡ ਦੇ, ਛੱਡ ਦੇ। ਲੈ ਮੈਨੂੰ ਫੜਾ ਦੇ ਪਾਣੀ, ਮੈਂ ਗਲਾਸ ਮੈਨੂੰ ਫੜਾ ਦੇ, ਮੈਂ ਡੋਲ ਦਿੰਦਾ। ਬਸ ਹੁਣ ਨਾ ਛੱਡ ਦੇ ਉਹਨੂੰ, ਬਹੁਤ ਮੁਸ਼ਕਲ ਨਾਲ ਖਿੱਚ ਕੇ ਲਿਆਂਦੀ ਆ ਭੜੋਲੀ ਚੋਂ। ਹੁਣ ਇਹ ਤੇ ਐਂ ਤੀ ਵੀ ਜੇ ਭੜੋਲੀਆਂ ਨੇ ਆਪਣੀਆਂ ਦੂਈਆਂ, ਜੇ ਤਾਂ ਆਪਾਂ ਸੱਬਲ ਦਾ ਜ਼ਿਆਦਾ ਵਰਤੋਂ ਕਰਦੇ ਤਾਂ ਇਹ ਭੜੋਲੀ ਫੁੱਟ ਜਾਂਦੀ ਆ, ਫਿਰ ਸਾਰਾ ਪੱਟ ਪਟਈਆ ਕਰਨਾ ਪੈਂਦਾ। ਹੁਣ ਤਾਂ ਇਹਨੂੰ ਤਰੀਕੇ ਨਾਲ ਹੀ ਕੱਢ ਰਿਹਾ। ਇਹ ਤੋਂ ਹੁਣ ਵਿੰਗੀ ਕਰ ਲਾਂਗੇ, ਵਿੰਗੀ ਕਰਕੇ ਇੱਕ ਪਾਸੋਂ ਦੀ ਕੱਢ ਲਾਂਗੇ। ਘੰਟਾ ਡੇਢ ਘੰਟਾ ਲੱਗ ਗਿਆ ਨਾ ਖਿੱਚ ਕੇ ਲਿਆਉਣ ਨੂੰ।
ਇਹ ਐਂ ਕਰੋ।
ਖੜ ਜਾ, ਖੜ ਜਾ।
ਐਂ ਕਰੋ।
ਥੱਲੋਂ ਬਹੁਤ ਮੁਸ਼ਕਲ ਨਿਕਲੂ ਫਿਰ, ਥੱਲੋਂ ਤਾਂ ਚਿੱਬਾ ਨਹੀਂ ਹੋਣੀ ਇਹਨੇ।
ਚਿੱਬੀ ਮੈਂ ਕਰੋ।
ਤੋੜਦਾ ਇੱਧਰ ਸੱਬਲ ਪਾ ਕੇ ਤੋੜ ਇਹਨੂੰ, ਪੀਪੀ ਦਾ ਆਪਾਂ ਕੀ ਕਰਨ, ਤੋੜ ਲੈ ਲਾਂਗੇ। ਇੱਥੋਂ ਸੱਬਲ ਪਾ ਕੇ ਤੋੜ, ਐਂ ਤੋੜ, ਮੇਰਾ ਫੜੀ ਵੀ ਆ। ਹੋਰ ਭੜੋਲੀ ਨਾ ਤੋੜਦੀ ਬਸ।
ਫੜ ਕੇ ਰੱਖੋ ਇਹਨੂੰ, ਅੱਛਾ, ਭੜੋਲੀ।
ਉੱਪਰ ਉੱਪਰ ਤੋੜ, ਉੱਪਰ, ਹਾਂ, ਵਿੰਗੀ ਕਰ, ਵਿੰਗੀ ਕਰ ਇਹਨੂੰ। ਕਰ ਦੇ, ਕਰ ਦੇ, ਤੋੜ, ਤੋੜ ਦੇ ਵੀ। ਹਾਂ, ਤੋੜ ਦੇ, ਤੋੜ ਦੇ। ਹਾਂ, ਹਾਂ, ਪਾ ਦੇ, ਪਾ ਦੇ, ਪਾ ਦੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਚੱਲ ਗਈ ਹੱਥ ਚੋਂ। ਹਾਂ, ਹਾਂ। ਥੱਲੋਂ ਚੱਕ ਦੇ, ਤਾੜ ਪਾ ਕੇ ਥੱਲੋਂ ਚੱਕ ਹੁਣ। ਥੱਲੋਂ ਤਾੜ ਪਾ ਕੇ ਚੱਕ, ਮੈਨੂੰ ਆਹ ਕੱਢ ਲੈਣ ਦੇ ਬਣਾ ਕੇ। ਹੁਣ ਚੱਕ ਤਾੜ ਪਾ ਕੇ। ਚੱਕ ਦੇ, ਥੱਲੋਂ ਤਾੜ ਪਾ ਕੇ ਚੱਕ ਦਿਆ ਕਰ। ਆਹ ਫੇਰ ਆਊ, ਐਂ ਤੋੜ, ਤੋੜ, ਚੱਲ। ਹਾਂ, ਹਾਂ। ਖੜ ਜਾ ਹੁਣ, ਚਲੋ, ਖਿੱਚ ਲੈ, ਇਹਨੂੰ ਖਿੱਚ ਲੈ। ਮੈਂ ਕੱਢ ਦੂੰ, ਖੜ ਦੇ, ਖੜ ਦੇ। ਇੱਧਰ ਹੱਥ ਪਾ। ਇੱਧਰ ਸਾਈਡ ਤੇ ਹੋ, ਹੱਥ ਪਾ ਸਾਈਡ ਤੇ, ਹਾਂ। ਹੁਣ ਸੱਬਲ ਨਾਲ ਮਾੜੀ ਥੱਲੋਂ ਤੋੜ ਦੇ। ਨਾ ਮੈਂ ਤੋੜਾਂ, ਤੂੰ ਫਿਰ ਜ਼ਿਆਦਾ ਭੜੋਲੀ ਤੇ ਮਾਰਦਾ। ਛੱਡ ਦੇ, ਮੈਂ ਆਪਣੀ ਸਕੀਮ ਨਾਲ ਤੋੜਦਾ। ਛੱਡ ਦੇ। ਇੱਧਰ ਆ, ਸਾਈਡ ਭੜੋਲੀ ਵੱਜੂਗੀ। ਚੱਲ ਮਾੜਾ ਖਿੱਚੀ, ਐ ਹਲਿਆ ਇਹਨੂੰ। ਹਲਿਆ, ਹਲਿਆ, ਐ ਹਲਿਆ, ਹਲਿਆ, ਹਲਿਆ। ਬਣ ਗਿਆ ਕੰਮ, ਬਣ ਗਿਆ। ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਥੱਲੋਂ ਤੋੜਨ ਤੋਂ ਉਹ ਕਰ ਰਿਹਾ, ਮੈਂ ਚਿੱਬੀ ਕਰ ਰਿਹਾ ਇਹਨੂੰ। ਹੁਣ ਹਲਿਆ। ਹੁਣ ਤਾਂ ਹੁਣ ਨਹੀਂ ਛੱਡਦੇ, ਹੁਣ ਤਾਂ ਕੱਢ ਦਾਂਗੇ। ਹਾਂ, ਆ ਗਈ, ਥੋੜੀ ਜਿਹੀ ਰਹਿ ਗਈ। ਹਾਂ, ਇੱਕ ਪਾਸਾ ਕੱਢ ਫਿਰ, ਹਾਂ। ਖਿੱਚ ਲਈ, ਖਿੱਚ ਲਈ, ਖਿੱਚ ਲਈ। ਕੱਢ ਦੇ। ਕੱਢ ਦੇ, ਕੱਢ ਦੇ, ਕੱਢ ਦੇ। ਲੈ ਦਿਖਾ। ਹਾਂ ਤੇ, ਆਹ ਤੇ ਉਹ ਪੀਪੀ ਵੱਡੇ ਮੂੰਹ ਵਾਲੀ, ਇਹ ਪਾਣੀ ਪੂਣੀ ਵੱਡੇ ਮੂੰਹ ਵਾਲੀ ਪੀਪੀ ਕਹਿੰਦੇ ਹੁੰਦੇ ਅਸੀਂ, ਪਾਣੀ ਭਰਨ ਨੂੰ ਰੱਖਦੇ ਹੁੰਦੇ ਕਿ ਜਿਵੇਂ ਢੋਲੀ ਚ ਸਪਰੇਅ ਵਾਲੀ ਚ ਪਾਣੀ ਪਾਉਣਾ ਹੁੰਦਾ। ਇਹ ਬਸ ਇਹਦੇ ਹੱਥ 'ਚ ਹੀ ਐਂ ਫਿਸਲ ਗਈ ਤੀ, ਪੈਰ ਧੋ ਰਿਹਾ ਤੀ ਵਿਚਾਰਾ, ਫਿਸਲ ਕੇ ਇੱਕਦਮ ਪਾਣੀ 'ਚ ਗਈ, ਮੋਟਰ ਨੇ ਨਾਲ ਦੀ ਨਾਲ ਭੜੋਲੀ 'ਚ ਮਾਰੀ ਚੱਕ ਕੇ। ਬਸ ਫਿਰ ਪਹਿਲੇ ਦਿਨ ਤਾਂ ਤੁਹਾਨੂੰ ਦੱਸੀ ਆ ਵੀਡੀਓ 'ਚ ਮੂਹਰੇ ਵੀ ਸਾਨੂੰ ਪਤਾ ਨਹੀਂ ਲੱਗਿਆ ਵੀ ਇੱਧਰਲੇ ਪਾਸੇ ਆ ਗਈ ਕਿ ਸਾਡੇ ਪਹਿਲੇ ਨੱਕਾ ਕੰਨੀ ਵਗ ਗਈ। ਫਿਰ ਹੌਲੀ ਹੌਲੀ ਅਸੀਂ ਨੇ, ਜਿਵੇਂ ਹੁਣ ਆਪਾਂ ਖੇਤ ਕੰਮ ਕਰਦੇ ਪਤਾ ਹੀ ਹੁੰਦਾ, ਹਿਸਾਬ ਜੇ ਨਾਲ ਲਾ ਲਿਆ ਤੇ ਅੰਦਾਜ਼ਾ ਉੱਧਰ ਦਾ ਨੱਕਾ ਖੋਲ੍ਹ ਕੇ, ਫਿਰ ਸਾਨੂੰ ਪਤਾ ਲੱਗਾ ਤੇ ਇੱਧਰ ਆ। ਫਿਰ ਹੌਲੀ ਹੌਲੀ ਰਾਹ 'ਚ ਫਸ ਗਈ ਇਹ। ਰਾਹ 'ਚ ਫਸਣ ਕਰਕੇ ਪਾਣੀ ਦੇ ਪ੍ਰੈਸ਼ਰ ਨਾਲ ਹੌਲੀ ਹੌਲੀ ਅਸੀਂ ਰੋਕ ਦਿਆ ਕਰੀਏ, ਮੋਟਰ ਚਲਾ ਲਿਆ ਕਰੀਏ, ਉਰੇ ਲਿਆਂਦੀ ਤੀ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਕਿੰਨੀ
ਟਾਈਮ ਬਾਅਦੋਂ ਇਹ ਕੱਢੀ ਆ ਵੀ ਭੜੋਲੀਆਂ ਦਾ ਜੇ ਜ਼ਿਆਦਾ ਧੱਕਾ ਕਰਦੇ ਭੜੋਲੀਆਂ ਟੁੱਟ ਜਾਂਦੀਆਂ ਨੇ ਥੱਲੋਂ, ਤਾਂ ਹੀ ਬਹੁਤ ਤਰੀਕੇ ਜਿਹੇ ਨਾਲ ਕੱਢੀ ਅਸੀਂ ਆ ਕੇ ਇਹ ਵੀ ਨਾਲੇ ਭੜੋਲੀ ਬਚ ਗਈ, ਨਾਲੇ ਸਾਡੀ ਪੀਪੀ ਵੀ ਨਿਕਲ ਗਈ। ਹੁਣ ਅਸੀਂ ਲਾ ਰਹੇ ਉੱਥੇ ਸਰੀਏ, ਅੱਜ ਘੋਲ ਨਹੀਂ ਕਰਦੇ ਅਸੀਂ, ਸਰੀਏ ਲਾ ਕੇ ਫੇਰ ਇਹ ਹੋਰ ਕੰਮ ਕਰਾਂਗੇ। ਨੱਕਾ ਕਰਦੇ ਅਸੀਂ ਬੰਦ। ਵਿੱਕੀ, ਆਹ ਸਮਾਨ ਬਈ ਚੱਕੀਂ ਸਾਰਾ, ਸੱਬਲ, ਗਲਾਸ, ਆਹ ਗਲਾਸ ਸਿੱਧਾ ਜਿਹਾ ਕਰ ਦੇ ਮਾੜਾ ਹੱਥ ਨਾਲ। ਹੁਣ ਤੂੰ ਉਹ ਸੀਮੈਂਟ ਘੋਲ ਲਾ ਉੱਥੇ, ਉਹ ਪਿਆ ਨਹੀਂ ਆਪਣੇ ਅੰਦਰ। ਦੋ ਸਰੀਏ ਮੈਂ ਲਿਆਂਦੇ, ਸਰੀਏ ਲਾ ਕੇ ਹੀ ਚੱਲਾਂਗੇ। ਦਮ ਕੱਢਤਾ ਸਾਡਾ ਇਹਨੇ ਅੱਜ, ਬਹੁਤ ਮੁਸ਼ਕਲ ਖਿੱਚੀ ਆ। ਬੰਦੇ ਦੀ ਸਾਡੇ ਦੀ ਮਿਹਨਤ ਬਹੁਤ ਸੀ, ਇਹਦੀ ਮਿਹਨਤ ਨਾਲ ਹੀ ਨਿਕਲ ਗਈ ਇਹ। ਜ਼ੋਰ ਇਹਨੇ ਬਹੁਤ ਲਾਇਆ। ਇੱਕ ਦਿਨ ਪਹਿਲਾਂ ਵੀ ਖੱਪ ਕੇ ਗਿਆ ਸੀ, ਉਹਦੇ ਵੀਡੀਓ ਨਹੀਂ ਬਣਾਈ ਤੀ, ਉਹਦੇ ਨਿਕਲੀ ਨਹੀਂ। ਫਿਰ ਅੱਜ ਅਸੀਂ ਕਿਹਾ ਵੀ ਅੱਜ ਇਹਨੂੰ ਕੱਢ ਕੇ ਹੀ ਹਟਾਂਗੇ। ਲੈ ਜਾ ਚੱਕ ਕੇ। ਚਲੋ।
ਹੁਣ ਆਪਾਂ ਅੱਜ ਚਾਹੇ ਕਿੰਨਾ ਮਰਜ਼ੀ ਟਾਈਮ ਲੱਗ ਜਾਵੇ, ਤਾਂ ਸਰੀਏ ਲਾ ਕੇ ਜਾਵਾਂਗੇ। ਜਮੀ ਘੋਲ ਨਹੀਂ ਕਰਦੇ, ਉੱਦੇ ਤਾਂ ਸਾਤੋਂ ਹੋ ਗਈ ਜਿਹੜੀ ਹੋ ਗਈ। ਪਰ ਜੇ ਅਸੀਂ ਉਹ ਮਤਲਬ ਨਾ ਆਹ ਪੀਪੀ ਕਿਸੇ ਪਾਸੇ ਆਉਂਦੀ ਰਾਹ ਚ ਉਰੇ ਜਾ ਕਿਤੇ ਵੀ ਇੱਥੇ ਫਸ ਸਕਦੀ। ਆਹ ਲੈ ਪਾਈਪ-ਲਾਈਨ ਆ ਰਹੀ ਹੈ ਇੰਨੀ ਇੱਧਰ ਨੂੰ ਮੋਟਰ ਤੋਂ, ਫਿਰ ਇਹ ਸਾਰੀ ਸਾਡੀ ਸਾਰੀ ਪਾਈਪ-ਲਾਈਨ ਖਰਾਬ ਹੋ ਗਈ ਸੀ, ਕਿਉਂ ਪਾਣੀ ਸਿਰੇ ਆਉਂਦਾ ਨਹੀਂ ਸੀ, ਚੁਬੱਚਾ ਪਹਿਲਾਂ ਭਰ ਜਾਂਦਾ ਸੀ। ਆਪ ਜਾ ਇੱਥੇ ਹੀ ਲਾ ਲਾ ਸਾਹਿਬ ਜੀ, ਤੁਸੀਂ ਸਾਰੀ ਲਾ ਲਈ ਇੱਕ ਮਿੰਟ। ਇਹਦੇ ਨਾਲ ਹੀ ਪਾਉਣੇ ਆ ਪਾਣੀ। ਬਹੁਤ ਲਹੂ ਪੀਤਾ ਸੀ ਇਹਨੇ ਵੀ। ਸਾਰੀ ਪਾਈਪ-ਲਾਈਨ ਨਹੀਂ, ਕਿਤੇ ਨਾ ਕਿਤੇ ਪਾਈਪ-ਲਾਈਨ ਭੰਨਣੀ ਪੈਂਦੀ ਜੇ ਨਾ ਇਹ ਨਿਕਲਦੀ। ਲੋਹੇ ਦੀ ਪੀਪੀ ਨੂੰ ਤਾਂ ਭੰਨ ਦਿੰਦੇ ਹੁੰਦੇ ਆਪਾਂ, ਇਹ ਮਾਰ ਮਾਰ ਪੋਚ ਕੇ ਭੰਨ ਦਿੰਦੇ। ਇਹ ਤਾਂ ਉਹ ਜਦਾਂ ਸੱਬਲ ਮਾਰਦੇ ਤਾਂ ਉੱਥੇ ਹੀ ਸਿੱਧੀ ਹੋ ਜਾਂਦੀ ਫਿਰ। ਆਹ ਹੁਣ ਲਾ ਰਹੇ ਹਾਂ ਅਸੀਂ, ਹੁਣ ਨਹੀਂ, ਪੱਕਾ ਹੀ ਕੰਮ ਕਰਕੇ ਜਾਵਾਂਗੇ ਇਹਦਾ। ਕੇਰਾਂ ਤਾਂ ਜਿਹੜਾ ਕੁਝ ਹੋ ਗਿਆ, ਹੋ ਗਿਆ। ਹੁਣ ਸਰੀਏ ਵਧੀਆ ਲਾ ਕੇ ਸੀਮੈਂਟ ਲਾ ਦਿੰਦੇ ਆ। ਛੋਟੀ ਚੀਜ਼ ਜਿਵੇਂ ਕੋਈ ਗਲਾਸ ਗਲੂਸ, ਗਲਾਸ ਤਾਂ ਪਾਣੀ ਉੱਧਰ ਮਾਰਦਾ ਉਹਦੀ ਕੱਢ ਕੇ, ਕਈ ਵਾਰ ਡਿੱਗਿਆ ਗਲਾਸ ਤਾਂ। ਪੀਪੀ ਪਹਿਲੀ ਵਾਰ ਹੋਈ ਆ ਇੰਨੇ ਸਾਲਾਂ ਬਾਅਦੋਂ। ਜਿਹਦੀਆਂ ਭੜੋਲੀਆਂ ਲਾਈਆਂ, 2002 ਦੀਆਂ ਭੜੋਲੀਆਂ ਦੱਬੀਆਂ ਹੋਈਆਂ ਨੇ, ਕਦੇ ਪੀਪੀ ਨਹੀਂ ਡਿੱਗੀ ਤੀ। ਅਸੀਂ ਮਤਲਬ ਰੱਖਦੇ ਵੀ ਸਾਵਧਾਨੀ ਤੇ। ਇਹ ਲਾਵਾਂਗੇ ਸੀਮੈਂਟ ਨਾਲ।
ਪਰ ਥੋੜਾ ਕੈੜਾ ਰੱਖੀ ਸੀਮਿੰਟ, ਫਿਰ ਨਾਲ ਦੀ ਨਾਲ ਪਕੜ ਕਰ ਜਾਂਦਾ। ਜੇ ਕਿਰਾਂ ਸਰੀਏ ਲੱਗੇ ਘਾਟ ਵੱਧ ਰਹੀ, ਆਪਾਂ ਸੀਮਿੰਟ ਫੇਰ ਲਾ ਜਾਂਗੇ। ਬਸ ਉਹ ਨਾ ਹੋਵੇ। ਜਿੱਦੇ ਫਸੀ ਦੀ ਵੀ ਕਿ ਉਹਦੇ ਆਸ ਨਹੀਂ ਦੇਣਾ ਵੀ ਲਿਕੜੇ ਹੋ ਜਾ, ਐਂ ਦੀ ਵੀ ਰਾਹ 'ਚ ਫਸੂ ਕਿਤੇ ਜਾ ਕੇ।
ਕਾਹਨੂੰ ਪੈਂਦੇ ਪੈਂਦੇ ਆ, ਮੋਢਾ ਫਸਦਾ ਨਾ, ਮੋਢਾ ਫਸਦਾ ਵਿੱਚ ਭੜੋਲੀ ਚ।
ਨਹੀਂ, ਉਰੋਂ ਆਪਾਂ ਨੂੰ, ਉਰੋਂ ਤਾਂ ਨਹੀਂ ਆਪਾਂ ਨੂੰ ਆਸ ਤੀ ਵੀ ਆਪਾਂ ਉੱਥੇ ਸਿਰੇ ਲੈ ਜਾਂਗੇ ਹੌਲੀ ਹੌਲੀ। ਐਂ ਦੀ ਵੀ ਜੇ ਕਿਸੇ ਜੋੜ 'ਚ ਫਸ ਗਈ, ਜੋੜ ਨੇ ਹੁਣ ਸਾਰੇ ਭੜੋਲੀਆਂ 'ਚ ਇਹਦੇ ਜੋੜ ਤਾਂ ਲੱਗ ਗਏ ਉਹਨੇ ਵੀ ਇਹ ਜੋੜ 'ਚ ਫਸ ਗਈ।
ਨਾ, ਉਹ ਤਾਂ ਬਸ ਨਹੀਂ, ਉਹ ਮੋਗੇ ਜੇ ਤੂੰ ਮੈਂ ਡਰਤੀ ਗਾ, ਉਹ ਜੋੜ ਚ ਜਿਹੜਾ ਬੱਚੇ ਜੋੜ ਉਹਦੇ, ਉਹ ਤਾਂ ਥੱਲੇ ਵਗ ਜਾਂਦੀ ਜੇ ਨਾ ਪਾਣੀ ਦੀ ਭਰਦੀ, ਆਹ ਪਾਣੀ ਦੀ ਭਰਦੀ ਫਿਰ ਤਾਂ ਥੱਲੇ ਬਹਿ ਜਾਂਦੀ।
ਹੂੰ ਹੂੰ
ਉਹ ਸਾਡਾ ਮੂੰਹ ਐ ਹੋ ਗਿਆ ਉਹਦੇ ਕਣੀ।
ਫਿਰ ਮੂੰਹ ਕਰਕੇ ਤਾਂ ਪਾਣੀ ਭਰ ਕੇ, ਜੇ ਪੁੱਠੀ ਹੁੰਦੀ ਫਿਰ ਤਾਂ ਉੱਦੀ ਕੱਢ ਦਿੰਦੇ ਆਪਾਂ। ਉਹ ਜਦੋਂ ਆਪਾਂ ਹੌਲੀ ਹੌਲੀ ਪਾਣੀ ਦੇ ਪ੍ਰੈਸ਼ਰ ਨਾਲ ਗਾਹਾਂ ਲਿਜਾਈ ਗਏ ਇਹਨੂੰ, ਉਹ ਪਾਣੀ ਦੇ ਭਰੀ ਰਹੀ।
ਹੂੰ
ਇਹ ਪਾਣੀ ਦੇ ਭਰਨ ਕਰਕੇ ਆਪਾਂ ਚੱਕੀ ਨਹੀਂ ਜਾਂਦੀ। ਤੇ ਉਹ ਮਤਲਬ ਮੂੰਹ ਉਹਦੇ ਮਤਲਬ ਜੇ ਹੱਥ ਪਾਉਂਦੇ ਆ, ਹੱਥ ਮਸਾਂ ਪੈਂਦਾ ਆਪਣਾ ਥੱਲੇ।
ਹੂੰ।
ਮੇਰਾ ਤਾਂ ਹੱਥ, ਤੇਰਾ ਤਾਂ ਪੈ ਜਾਂਦਾ, ਮੇਰਾ ਹੱਥ ਵੀ ਨਹੀਂ ਪੈਂਦਾ ਸੀ ਉਹਦੇ। ਮੈਂ ਦੇਖਿਆ ਤਾਂ ਫਸਦਾ ਸੀ। ਚੱਲ ਆ ਜਾ, ਲਾਈਏ। ਇਹ ਥੋੜਾ ਥੋੜਾ ਤੋੜ ਲਾ ਪਹਿਲਾਂ ਇਹਨਾਂ ਦੇ ਲਾ ਸਿਰਿਆਂ ਤੇ।
ਇੱਕ ਮਿੰਟ, ਥੱਲੇ ਨਾ ਡਿੱਗੇ। ਤੇ ਲਾ ਥੋੜਾ ਜਿਹਾ ਕਰਕੇ ਆ ਉੱਪਰਲੇ ਪਾਸੇ ਲਾ।
ਹਾਂ,
ਇਹਨੂੰ ਮਾੜਾ ਜਿਹਾ ਆਠਣ ਦੇ, ਇੱਧਰਲੇ ਨੂੰ ਆਠਣ ਦੇ ਮਾੜਾ। ਤੈਨੂੰ ਕਦੇ ਕਿਹੜਾ ਰੱਖੀ ਸੁੱਕਾ ਜਿਹਾ ਲਈ ਮਾੜਾ ਜਿਹਾ ਉੱਥੋਂ ਇਹਨੂੰ ਤੇਰਾ ਨਹੀਂ ਢੁਲਕਦਾ, ਗਿੱਲਾ ਕਰਕੇ ਥੱਲੇ ਨੂੰ ਢਲਕੀ ਜਾਂਦਾ।
ਕਿਹੜੀ ਆ ਤਾਂ ਜਮੀ ਕਿਹੜਾ ਹੈ। ਹਟ ਜਾ, ਹਟ ਜਾ, ਛੇੜਨਾ ਬਸ।
ਬਸ 10 ਮਿੰਟਾਂ ਦਾ ਖੜ ਜੂਗਾ।
ਹਟ ਜਾ, ਹਟ ਜਾ, ਹਟ ਜਾ, ਉਹਨੂੰ ਹਜੇ ਛੇੜੋ ਨਾ ਉਹਨੂੰ ਹਜੇ।
ਹੁਣ ਇਹਨੂੰ ਇੱਕ ਮਿੰਟ, ਇੱਕ ਮਿੰਟ, ਪਹਿਲਾਂ ਪਾ ਕੇ ਤਾਂ ਦੇਖ ਲਈ ਇਹਨੂੰ ਕਿਵੇਂ ਸਿੱਧਾ ਐਂ ਪਊ ਫਿਰ। ਹੁਣ ਐਂ ਲਾ, ਤਾਂ ਇਹਦੇ ਚ ਬੰਗ ਪਾਇਆ ਮਾੜਾ ਥੋੜਾ ਮਾਰ ਕੇ ਲਿਆਏ ਚ। ਅੰਦਰ ਨਾ ਲਾ ਭੜੋਲੀ ਦੇ, ਪਾਣੀ ਵੀ ਲਗਾਉਣਾ। ਹਾਂ, ਇੱਥੇ ਲਾ,
ਨਾ ਨਾ, ਅੰਦਰ ਨਹੀਂ, ਨਹੀਂ ਲਾਉਂਦੇ।
ਇਧਰੋਂ ਇੱਧਰਲੇ ਪਾਸੇ ਲਾ, ਥੋੜਾ ਥੋੜਾ ਲਾ ਪਹਿਲਾਂ ਇੱਧਰ ਲਾ। ਬੜੇ ਆਠਣ ਦੇ ਹੁਣ 2 ਮਿੰਟ ਇਹਨੂੰ ਫਿਰ ਲਾਉਣਾ। ਸਾਫ ਸਫਾਈ ਵਧੀਆ ਕਰਦੇ ਦੀ।
ਖੜ ਜਾ ਉਹਨੂੰ ਹਜੇ।
ਲਓ ਜੀ, ਹੁਣ ਲਾਤੇ ਸੀ ਇਹ ਸਰੀਏ। ਹੁਣ ਜਿਵੇਂ ਆਹ ਮੋਗਾ, ਆਹ ਮੋਗਾ, ਚਾਰ ਮੋਗੇ ਹੋ ਗਏ। ਜੇ ਨਾਲ ਤਾਂ ਪਾਣੀ ਲੰਘੂ, ਜੇ ਜਿਹੜੀ ਇਹਦੇ ਵਿੱਚ ਦੀ ਕੋਈ ਚੀਜ਼ ਡਿੱਗੂਗੀ, ਜੇ ਲੰਘ ਵੀ ਜਾਵੇ, ਉਹ ਉਹਦੀ ਮਾਰੂ ਉਧਰ ਪਾਣੀ ਆਟੋਮੈਟਿਕ ਕੱਢ ਕੇ। ਜਦੋਂ ਸਾਰੀ ਮਤਲਬ ਜਿਵੇਂ 9 ਇੰਚੀ ਆਪਣੀ ਭੜੋਲੀਆਂ ਨੇ ਇਹ, 9 ਇੰਚੀ ਉਹ ਕੋਈ ਚੀਜ਼ ਇਹਦੇ ਵਿੱਚ ਡਿੱਗ ਜੇ, ਉਹ ਕੱਢਣੀ ਬਹੁਤ ਮੁਸ਼ਕਲ ਹੋ ਜਾਂਦਾ। ਜਿਵੇਂ ਹੁਣ ਅੱਜ ਅਸੀਂ ਇਹ ਮਸਾਂ ਕੱਢੀ ਆ, ਇੰਨੀ ਸਪੇਸ 'ਚ ਜਿਹੜੀ ਵੀ ਚੀਜ਼ ਡਿੱਗ ਜੇ ਉਹ ਨਹੀਂ, ਉਹ ਤਾਂ ਆਰਾਮ ਨਾਲ ਕੱਢ ਦੂ, ਪਾਣੀ ਦਾ ਪ੍ਰੈਸ਼ਰ ਇੰਨਾ ਹੁੰਦਾ।
ਜਿਵੇਂ ਗਲਾਸ ਤਾਂ ਕਈ ਵਾਰ ਸਾਡੇ ਜਿਵੇਂ ਬਈਏ ਆਉਂਦੇ ਨੇ, ਕੋਈ ਹੋਰ ਲੇਬਰ ਵੀ ਕੰਮ ਕਰਦੇ ਹੁੰਦੀ ਆ, ਉਹ ਗਲਾਸ ਗਲੂਸ ਤਾਂ ਕਈ ਵਾਰ ਸਿੱਟਿਆ ਸੀ, ਉੱਧਰ ਕੱਢ ਲੈਣੇ ਹੁੰਦੇ ਆ। ਉਹ ਕਹਿੰਦੇ ਨੇ ਜੀ ਗਲਾਸ ਡਿੱਗ ਗਿਆ ਇਹਦੇ ਵਿੱਚ, ਅਸੀਂ ਕਹਿੰਦੇ ਕੋਈ ਗੱਲ ਨਹੀਂ ਵੀ ਉੱਧਰ ਆ ਜਾਊਗਾ। ਜਿਵੇਂ ਸਾਡੇ ਚਾਹ ਚੂ ਕਰਨ ਵਾਲੀ ਪਤੀਲੀ ਹੁੰਦੀ ਤੇ ਉਹ ਜੇ ਪਤੀਲੀ ਪਤੂਲੀ ਫਸ ਜੇ ਜਾਂ ਹੁਣ ਜਿਵੇਂ ਇਹ ਪਲਾਸਟਿਕ ਦੀ ਪੀਪੀ ਫਸ ਗਈ, ਇਹ ਬਹੁਤ ਔਖੀਆਂ ਨੇ ਕੱਢਣੀਆਂ। ਸਿਲਵਰ ਦੀ ਪਤੀਲੀ ਜੀ ਰੱਖਦੇ ਹੁੰਦੇ ਅਸੀਂ ਚਾਹ ਬਣਾਉਣ ਨੂੰ ਖੇਤਾਂ 'ਚ, ਉਹ ਕਈ ਵਾਰ ਫਿਰ ਆਹ ਸਰੀਏ ਲਾ ਕੇ ਰੱਖਦੇ ਹੁੰਦੇ ਆ। ਸਰੀਏ ਤਾਂ ਲਾਏ ਹੋਏ ਤੇ ਆ, ਜਾਲੀ ਲਾਈ ਹੋਈ ਤੀ, ਜਾਲੀ ਖਰ ਕੇ ਟੁੱਟ ਗਈ, ਥੋੜੇ ਦਿਨ ਪਹਿਲਾਂ ਟੁੱਟੀ ਤੀ ਇਹ। ਬਸ ਥੋੜੀ ਜਿਹੀ ਜਿਵੇਂ ਕਹਿੰਦਾ ਹੁੰਦਾ ਸੀ ਆਖਿਆ ਵੀ ਸਪਰੇਅ ਦਾ ਨਿਬੇੜ ਲਈਏ ਕੰਮ ਵੀ ਕਰ ਦਾਂਗੇ, ਉਹ ਲਾਸਟ 'ਚ ਪਤਾ ਨਹੀਂ ਲੱਗਿਆ ਵੀ ਅੱਜ ਇਹ ਪੀਪੀ ਨੇ ਇੱਥੇ ਡਿੱਗਣਾ, ਹੱਥ ਜੋ ਇਹਦੇ ਫਿਸਲ ਗਈ ਤੇ ਤਾਂ ਕਰਕੇ ਹੋ ਗਿਆ। ਨਾ ਪਾਣੀ ਨਾ ਲਾ, ਫਿਰ ਤਾਂ ਇਹ ਥੱਲੇ ਜਾਊਗਾ।
ਨਹੀਂ ਨਹੀਂ, ਐ ਨਹੀਂ, ਓਲਾ ਰਹੂ ਇਹ ਮਾੜਾ ਜਿਹਾ। ਐਂ ਕਰਕੇ ਖਾਈ ਖੜੂਗਾ ਹਿੱਟ ਕਈ ਥੋੜਾ।
ਖੜਾ ਫਿਰ ਇਹਨੂੰ।
ਹੁਣ ਛੇੜਨਾ ਜੇ।
ਉੱਪਰ ਕਰ ਇਹਦੇ, ਆਹ ਛੱਡੀ, ਮੈਂ ਕਰਦਾ ਇੱਕ ਮਿੰਟ। ਇੱਧਰੋਂ ਇਹਨੂੰ ਐ ਥੋੜਾ ਉੱਪਰ ਰੱਖ ਉਰੇ, ਇੱਥੇ ਤਾਂ ਤੈਨੂੰ ਕਰੀ ਕੈੜਾ ਰੱਖੀ ਸੀਮੈਂਟ। ਇਹ ਉਰੇ ਰੱਖ ਹੁਣ ਇਹਦੀ ਸਾਈਡ, ਮਤਲਬ ਚਾਰੇ ਅਕਸਿਆਰ ਰੱਖਦੇ ਨਾਲੇ ਚਲ ਵਧੀਆ ਲੱਗਦੇ ਹੁੰਦੇ ਨੇ।
ਆ ਇਹਨੂੰ ਛੇੜਨ ਆ ਜਾ, ਖੜ ਜਾ ਤੁਹਾਨੂੰ ਫੇਰ ਛੇੜ ਦਾਂਗੇ ਸਾਰਾ।
ਬਸ ਖੜ ਗਿਆ, ਹੁਣ ਚੁੱਕ ਜੂ ਇਹ। ਆਹ ਸਾਈਡਾਂ ਨੂੰ ਐ ਕਰੀ, ਇਹਨੂੰ ਐ ਸਾਫ਼ ਕਰ ਦੀ। ਹੁਣ ਖੜ ਗਿਆ, ਜਿਹੜਾ ਵਿੱਚ ਨੇ ਮਾੜੇ ਜੇ ਉਹ ਸੀਮੈਂਟ ਕੱਢ ਲਈ, ਫੇਰ ਕੱਢ ਲਈ ਮਾੜੇ ਅੱਠ ਜਾਣ ਦੇ।
ਹੋਰ ਇਹ ਹੱਲਣਾ ਨਹੀਂ ਹੁਣ।
ਸੀਮੈਂਟ ਲੱਗ ਗਿਆ ਕਿ ਰਹੇਗਾ?
ਮਿੰਟ ਤਾਂ ਲੱਗ ਗਿਆ।
ਬਸ ਫਿਰ ਇਹਨੂੰ ਬਿੰਦ ਨੂੰ ਸਾਫ਼ ਕਰ ਦੇ, ਜਾਂ ਅੱਠ ਕੇ ਵਿਚਲਾ ਕੱਢ ਲਈ। ਠੀਕ ਹੈ, ਫਿਰ ਇਹ 'ਚ ਦੁਬਾਰੋਂ ਆਪਾਂ ਸੀਮੈਂਟ ਲਾ ਦਾਂਗੇ ਮਾੜਾ ਜਿੱਦੇ ਸੁੱਕ ਗਿਆ। ਹੁਣ ਹੱਥ ਫੇਰ ਦੇ, ਇੰਨਾ ਧੋ ਕੇ ਰੱਖ ਦੇ ਸਮਾਨ ਸਾਰਾ। ਅੱਜ ਅਸੀਂ ਹੁਣ ਗਠਿਆਂ ਵਾਲਾ ਤਿਆਰ ਕਰ ਰਹੇ ਹਾਂ। ਇੱਥੇ ਲਾਵਾਂਗੇ ਆਪਣੇ ਖਾਣ ਵਾਸਤੇ, ਘਰ ਵਾਸਤੇ ਖਾਣ ਨੂੰ ਗਠੇ, ਪਿਆਜ਼। ਤੇ ਇੱਧਰ ਵਿੱਕੀ ਵੀ ਕਰ ਰਿਹਾ ਥੋੜਾ ਜਿਹਾ ਗਿੱਲਾ ਥਾਂ ਉੱਤੇ ਦਾਤੀ ਨਾਲ ਠੀਕ ਕਰ ਰਿਹਾ, ਮੈਂ ਕਹੀ ਨਾਲ ਕਰ ਦਿੰਦਾ। ਪੱਧਰ ਕਰਦੇ ਹੁੰਦੇ ਆ ਮਾੜਾ ਮੋਟਾ, ਜਦੋਂ ਉੱਚਾ ਨੀਵਾਂ ਹੁੰਦਾ ਫਿਰ ਪਿਆਜ਼ ਆਪਣੇ ਮਰਦੇ ਨਹੀਂ ਹੁੰਦੇ। ਨਹੀਂ ਜਿੱਥੇ ਪਾਣੀ ਜ਼ਿਆਦਾ ਖੜ ਜਾਂਦਾ ਉੱਥੇ ਫਿਰ ਖਰਾਬ ਹੋ ਜਾਂਦਾ ਪਿਆਜ਼। ਹੁਣ ਇਹ ਪੱਧਰ ਕਰਤਾ ਤੇ ਉੱਚਾ ਨੀਵਾਂ ਥਾਂ ਸੀ। ਆਹ ਬਾਹਰੇ ਛੱਡ ਦੇ, ਜਿੱਥੇ ਮਿੱਟੀ ਪਾ ਦਾਂਗੇ ਮਾੜਾ ਜਿਹਾ, ਉੱਚੇ ਹੋ ਜੂ। ਇਹਨੂੰ ਆਪਾਂ ਗੁੱਡ ਦਾਂਗੇ ਤੇ ਦੋ ਤਿੰਨ ਦਿਨਾਂ ਤੱਕ ਆਹ ਡਲੀ ਐਂ ਭੰਨ ਦੀ ਮਾੜੀ ਮਾੜੀ। ਇਹ ਥੱਪੜ ਦੇ ਇੱਥੇ ਆਓ ਕਰਕੇ।
ਹੁਣ ਵਧੀਆ ਹੋ ਗਿਆ, ਪਹਿਲਾਂ ਤੜਕੇ ਤਾਂ ਧੁੰਦ ਵਧੀਆ ਸੀ, ਹੁਣ ਧੁੱਪ ਨਿਕਲ ਆਈ, ਹੁਣ ਲੱਗੂ ਦਿਨ ਵਧੀਆ। ਚਲੋ ਜਦੋਂ ਕਹੀ ਨਾਲ ਕੰਮ ਕਰਦੇ ਹੁੰਦੇ ਹੋ ਤਾਂ ਥੋੜ੍ਹੀ ਜਿਹੀ ਗਰਮੀ ਆ ਜਾਂਦੀ ਆ। ਹੁਣ ਮੈਂ ਇੱਕ 10 ਕੁ ਮਿੰਟ ਲਾਏ ਤੇ ਤਾਂ ਪੂਰਾ ਗਰਮੀ ਗਰਮੀ ਹੋ ਜਾਂਦਾ ਸਰੀਰ, ਐਵੇਂ ਨਹੀਂ ਪਤਾ ਲੱਗਦਾ ਵੀ ਠੰਡ ਹੈਗੀ ਸੀ ਕਿ ਨਹੀਂ। ਇਹ ਹੋ ਗਈ ਸਾਡੀ ਲਗਭਗ ਤਿਆਰੇ ਕਰਤੀ ਅਸੀਂ ਨੇ, ਬਸ ਹੁਣ ਡਲੇ ਕੁੱਟਣੇ ਰਹਿ ਗਏ, ਇਹ ਕੁੱਟ ਦੂੰ। ਇਹ ਉਰੋਂ ਕੱਢ ਦੇ ਮਾੜਾ ਜਿਹਾ ਬਾਈ, ਉਰੇ ਨਹੀਂ ਕਹੀ ਮਾੜੀ ਜਿਹੀ। ਉਰੇ ਲਿਆ ਗਈ। ਆਓ ਮਾੜਾ ਜਿਹਾ ਲਵੋ ਲਵੋ ਥੋੜਾ ਜਿਹਾ ਹਜੇ ਉਹ ਆ ਪੱਕਾ ਮਾੜਾ ਜਿਹਾ ਹੋ ਜਾਊਗਾ। ਹੁਣ ਗੁੱਟ ਲਾ ਇੰਨਾ ਕੁ ਲਵੋ ਲਵੋ, ਹਾਂ ਗੁੱਟ ਦੇ ਜਲਦੀ ਹਾਂ ਹਲੋ ਮਾਰ ਦੇ, ਨਾਲੇ ਇਹਨੂੰ ਹਵਾ ਲੱਗ ਜੂ ਉਹਨੇ, ਮਾੜਾ ਗਿੱਲੇ ਹੀ ਆ। ਕਾ ਵੱਟ ਲਵੋ ਸਾਰੀ ਮਾਰ ਦੇ ਸਿਰੇ ਤੱਕ।